ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ। ਤੇ ਅੱਜ ਜਿਹੜੇ ਸੁਪਨੇ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਪਿਛਲੀਆਂ ਕੁਝ ਵੀਡੀਓਜ਼ 'ਚ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਕੂਲਾਂ ਦੇ ਵਿੱਚ ਵੀ ਬੱਚੇ ਫਾਈਨੈਂਸ਼ੀਅਲ ਐਜੂਕੇਸ਼ਨ ਸਿੱਖਣਗੇ, ਤੇ ਕਈ ਦੋਸਤਾਂ ਨੇ ਕਿਹਾ ਸੀ ਕਿ ਬਾਈ ਉਹਦੇ ਨਾਲ ਕੀ ਹੋਊਗਾ। ਅੱਜ ਮੇਰੇ ਨਾਲ ਜੈਦੀਪ ਸੇਖੋਂ, ਜੈਦੀਪ ਸਿੰਘ ਸੇਖੋਂ, ਅਸੀਂ ਇਹਨੂੰ ਪਿਆਰ ਨਾਲ ਜੈ ਕਹਿ ਦਿੰਦੇ ਆ, ਜੈ ਸੇਖੋਂ ਕਹਿ ਦਿੰਦੇ ਆ। ਮੇਰਾ ਭਰਾ ਵਾ, ਮੇਰੇ ਚਾਚੇ ਦਾ ਮੁੰਡਾ ਵਾ, ਐਟ ਦਸਵੀਂ ਕਲਾਸ 'ਚ ਆ ਤੇ ਪੰਦਰਾਂ ਸਾਲ ਦੀ ਉਮਰ ਆ। ਤੇ ਅੱਜ ਇਸ ਵੀਡੀਓ 'ਚ ਕਿਉਂਕਿ ਫਾਈਨੈਂਸ਼ੀਅਲ ਐਜੂਕੇਸ਼ਨ ਨਾਲ ਅਸੀਂ ਜੁੜੇ ਹੋਏ ਆ, ਸਾਰੇ ਜਾਣੇ ਜੁੜੇ ਹੋਏ ਆ, ਤਾਂ ਇਸ ਵੀਡੀਓ 'ਚ ਇਹ ਤੁਹਾਨੂੰ ਸਿਖਾਊਗਾ DROPSHIPPING ਦਾ ਅਗਲਾ ਪਾਰਟ। ਪਹਿਲੀ DROPSHIPPING ਦੀ ਵੀਡੀਓ 'ਚ ਆਪਾਂ ਗੱਲ ਕੀਤੀ ਸੀਗੀ ਕਿ DROPSHIPPING ਹੁੰਦੀ ਕੀ ਆ, ਕੰਮ ਕਿਵੇਂ ਕਰਦੀ ਆ ਤੇ ਲੋਕ ਕਿਵੇਂ ਕਿਵੇਂ ਉਹ 'ਚ ਪੈਸਾ ਕਮਾਉਂਦੇ ਆ। ਤੁਸੀਂ ਕਿਹਾ ਸੀ DROPSHIPPING ਤੇ ਹੋਰ ਵੀਡੀਓ ਪਾਓ, ਅਸੀਂ ਸਿੱਖਣਾ ਚਾਹੁੰਦੇ ਆ। ਤੇ DROPSHIPPING ਉੱਤੇ ਦੂਜੀ ਵੀਡੀਓ ਆ ਰਹੀ ਆ, ਪਲੇਲਿਸਟ 'ਚ ਵੀ ਐਡ ਹੋ ਜੂਗੀ। ਹੁਣ ਤੁਹਾਨੂੰ ਜੈ ਸਿਖਾਊਗਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਸਟਾਰਟ ਕਰ ਸਕਦੇ ਆ, DROPSHIPPING ਨੂੰ ਸਟਾਰਟ ਕਰ ਸਕਦੇ ਆ। ਪਹਿਲਾ ਸਟੈਪ ਕੀ ਹੈ, ਫਿਰ ਦੂਜਾ, ਤੀਜਾ, ਚੌਥਾ ਜੈਦੀਪ ਤੁਹਾਡੇ ਨਾਲ ਸਾਂਝਾ ਕਰਦਾ ਰਹੂਗਾ। ਖੁਸ਼ੀ ਇਸ ਗੱਲ ਦੀ ਇਸ ਕਰਕੇ ਆ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਫਾਈਨੈਂਸ਼ੀਅਲ ਐਜੂਕੇਸ਼ਨ ਦਿਓਗੇ ਤਾਂ ਫਿਰ ਤੁਸੀਂ ਜੈਦੀਪ ਵਾਂਗੂ ਸਮਾਰਟ ਬਣ ਸਕਦੇ ਆ, ਇਹਨਾਂ ਬੱਚਿਆਂ ਵਾਂਗੂ ਤੁਸੀਂ ਕਾਬਲ ਬਣ ਸਕਦੇ ਆ ਕਿ ਤੁਸੀਂ ਸਕੂਲ ਟਾਈਮ ਦੇ ਵਿੱਚ ਹੀ ਇਨਕਮ ਜਨਰੇਟ ਕਰੋ। ਜੈਦੀਪ ਖੁਦ ਵੀ DROPSHIPPING ਚੰਗੀ ਤਰੀਕੇ ਨਾਲ ਜਾਣਦਾ, ਮਾਸਟਰ ਹੈ, ਖੁਦ ਵੀ ਕਮਾਈ ਕਰਦਾ ਇਸ ਚੀਜ਼ ਤੋਂ, ਤੇ ਤੁਹਾਨੂੰ ਵੀ ਹੁਣ ਇਸ ਚੈਨਲ ਤੇ ਸਿਖਾਇਆ ਕਰੂਗਾ ਮੇਰੇ ਨਾਲ ਨਾਲ, ਕਿਉਂਕਿ ਇਹਨੂੰ ਮੈਂ ਇੰਟਰੋਡਿਊਸ ਕਰਨ ਦਾ ਇਹੀ ਮਕਸਦ ਸੀਗਾ ਕਿ ਤੁਸੀਂ ਸਿੱਖ ਸਕੋ ਕਿ ਜੇ ਕੱਲ੍ਹ ਨੂੰ ਜਿਹੜੀਆਂ ਕਿਤਾਬਾਂ ਆਪਾਂ ਕੱਢ ਰਹੇ ਹਾਂ ਉਹ ਪੰਜਾਬ ਸਕੂਲ ਸਿੱਖਿਆ ਬੋਰਡ 'ਚ ਜਾਂਦੀਆਂ ਜਾਂ ਸਕੂਲਾਂ ਵਿੱਚ ਪੜ੍ਹਾਈਆਂ ਜਾਂਦੀਆਂ ਜਾਂ ਫਾਈਨੈਂਸ਼ੀਅਲ ਐਜੂਕੇਸ਼ਨ ਸਕੂਲ 'ਚ ਇੱਕ ਸਬਜੈਕਟ ਦੇ ਤੌਰ ਤੇ ਲਾਗੂ ਹੁੰਦੀ ਆ, ਤਾਂ ਬੱਚੇ ਫਾਈਨੈਂਸ਼ੀਅਲੀ ਲਿਟਰੇਟ ਛੇਤੀ ਹੋਣ ਲੱਗ ਜਾਣਗੇ, ਜਿਵੇਂ ਕਿ ਜੈਦੀਪ। ਤਾਂ ਇਸੇ ਤਰੀਕੇ ਨਾਲ ਤੁਸੀਂ ਦੇਖਣਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਇਸ ਦਸਵੀਂ ਕਲਾਸ ਦੇ ਬੱਚੇ ਲਈ ਜ਼ਰੂਰ ਦੇਖਿਓ ਕਿ ਕਿੰਨੀ ਇਹਨੂੰ ਨੌਲੇਜ ਆ, ਕਿਸ ਤਰੀਕੇ ਨਾਲ ਤੁਹਾਨੂੰ ਇੱਕ ਅਕਾਊਂਟ ਬਣਾ ਕੇ ਦਿਖਾਊਗਾ DROPSHIPPING ਦਾ, ਜਿੱਥੋਂ ਤੁਸੀਂ ਸ਼ੁਰੂ ਕਰਨਾ, ਫਿਰ ਨਾਲ ਨਾਲ ਵੀਡੀਓਜ਼ ਆਇਆ ਕਰਨਗੀਆਂ। ਪੂਰੀ DROPSHIPPING ਦਾ ਤੁਹਾਨੂੰ ਕੋਰਸ ਬੇਸਿਕ ਬੇਸਿਕ ਸਾਰਾ ਫ੍ਰੀ ਆਫ ਕਾਸਟ ਜੈ ਤੁਹਾਨੂੰ ਇਸ YouTube channel ਤੇ ਕਰਾ ਦੂਗਾ। ਦੇਖੋ ਹੁਣ ਵੀਡੀਓ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਜੈ ਸੇਖੋਂ ਅੱਜ ਤੁਹਾਨੂੰ ਦੱਸੂਗਾ DROPSHIPPING 'ਚ ਕਿਵੇਂ ਆਪਾਂ Shopify store ਬਣਾ ਸਕਦੇ ਹਾਂ। ਤੇ ਅੱਜ ਤੁਹਾਨੂੰ ਦੱਸਦੇ ਹਾਂ, ਅੱਜ ਆਪਾਂ ਐਕਸਪਲੇਨ ਕਰਦੇ ਹਾਂ, ਡਿਟੇਲ ਵੀਡੀਓ ਹੋਊਗੀ ਇਹ। ਸਭ ਤੋਂ ਪਹਿਲਾਂ ਤੁਸੀਂ Google ਤੇ ਜਾਣਾਗਾ, Google Chrome ਤੇ, ਤੇ ਉੱਥੇ ਆ ਕੇ Shopify ਭਰਨਾ, Shopify login. ਤੁਹਾਡੇ ਮੂਹਰੇ ਇੱਕ ਵੈਬਸਾਈਟ ਆਊਗੀ shopify dot com, ਉਹ 'ਤੇ ਤੁਸੀਂ ਕਲਿੱਕ ਕਰਨਾ ਤੇ ਉਸ ਨੂੰ ਤੁਸੀਂ ਓਪਨ ਕਰ ਲੈਣਾਗਾ। ਉਸ ਉਸ ਨੂੰ ਓਪਨ ਕਰਨ ਦੇ ਸਾਰ ਤੁਹਾਡੇ ਮੂਹਰੇ ਆਹ ਇੰਟਰਫੇਸ ਆਊਗਾ ਤੇ ਉਹ ਤੁਸੀਂ ਉਸ 'ਤੇ ਆ ਕੇ ਆਹ ਲੌਗਇਨ ਕਰਨੀ ਆ। ਜਦੋਂ ਤੁਸੀਂ ਲੌਗਇਨ ਕਰੋਗੇ ਤਾਂ ਤੁਹਾਡੇ ਮੂਹਰੇ ਆਹ ਇੰਟਰਫੇਸ ਆਊਗਾ ਤੇ ਤੁਹਾਡਾ ਕੋਈ ਵੀ Shopify account ਹਜੇ ਤੱਕ ਨਹੀਂ ਬਣਿਆ ਹੋਊਗਾ, ਤਾਂ ਕਰਕੇ ਤੁਸੀਂ ਆਹ ਨਿਊ Shopify account ਕਰਨਾਗਾ, ਗੈਟ ਸਟਾਰਟਡ ਤੇ ਨੱਪਣਾ। ਤੁਸੀਂ ਤੁਸੀਂ ਇੱਥੋਂ ਸਾਈਨ ਅਪ ਵਿਦ ਈਮੇਲ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲੇ Apple device ਆ, ਤੁਸੀਂ ਸਾਈਨ ਅਪ ਵਿਦ Apple ਵੀ ਜਾ ਸਕਦੇ ਹੋ, Facebook ਨਾਲ ਵੀ ਕੰਟੀਨਿਊ ਕਰ ਸਕਦੇ ਹੋ ਤੇ Google ਨਾਲ ਵੀ ਕੰਟੀਨਿਊ ਕਰ ਸਕਦੇ ਹੋ। ਤੇ ਆਪਾਂ Google ਨਾਲ ਕਰਾਂਗੇ ਕਿਉਂਕਿ Google account ਸਾਡਾ ਬਣਾਇਆ ਹੋਇਆ।
ਆਪਦਾ ਗੂਗਲ ਅਕਾਊਂਟ ਬਣਾਉਂਗੇ ਤਾਂ ਤੁਹਾਡੇ ਮੂਹਰੇ ਆਹ ਆਊਗਾ, ਇੰਟਰਫੇਸ ਆਊਗਾ, ਫਸਟ ਨੇਮ ਤੇ ਲਾਸਟ ਨੇਮ। ਤੁਸੀਂ ਇੱਥੇ ਆਪਦਾ ਨਾਮ ਭਰ ਦਿਓ। Create your first online store. ਤੇ ਆਪਾਂ ਹੁਣ ਤਿਆਰ ਹੋ ਚੁੱਕੇ ਹਾਂ ਵੀ ਆਪਾਂ ਸ਼ੋਪੀਫਾਈ ਸਟੋਰ ਬਣਾਉਣ ਲਈ। ਪਲਾਨ ਆਉਣਗੇ ਤਿੰਨ ਪਲਾਨ, ਬੇਸਿਕ, ਗਰੋ ਤੇ ਐਡਵਾਂਸ। ਜਿਹੜਾ ਬੇਸਿਕ ਆ ਉਹ ਨਾਰਮਲੀ ਉਹ ਲੋਕ ਵਰਤਦੇ ਨੇ ਜਿਨ੍ਹਾਂ ਨੇ ਸਟਾਰਟ ਕਰਨਾ ਹੈਗਾ, ਤੇ ਜਿਹੜਾ ਹੈਗਾ ਗਰੋ, ਜੇ ਮਤਲਬ ਕਿ ਇਹਨਾਂ ਵਿੱਚ ਮੇਨਲੀ ਕੀ ਹੁੰਦਾ ਹੈਗਾ ਤਿੰਨੇ 'ਚ, ਇਹਨਾਂ ਤਿੰਨਾਂ 'ਚ ਇਨਵੈਂਟਰੀਆਂ ਹੁੰਦੀਆਂ ਅੱਡ ਅੱਡ। ਕਿ ਕਿਸੇ ਜਿਹੜੀ ਬੇਸਿਕ ਪਲਾਨ ਆ ਉਹ 'ਚ ਥੋੜ੍ਹੀ ਜਿਹੀ ਇਨਵੈਂਟਰੀ ਹੋਊਗੀ ਆਪਣੇ ਕੋਲ ਵੀ ਆਪਾਂ ਪ੍ਰੋਡਕਟ ਨੂੰ ਜਿਹੜੇ ਆਪਾਂ ਸ਼ੋਪੀਫਾਈ ਸਟੋਰ 'ਚ ਉਹਨਾਂ ਨੂੰ ਅਪਲਾ ਅਪਲੋਡ ਕਰ ਸਕੀਏ, ਉਹ ਇਨਵੈਂਟਰੀ ਹੁੰਦੀ ਆ। ਤੇ ਮੈਂ ਜੇ ਤੁਹਾਨੂੰ ਸਹੀ ਦੱਸਾਂ ਤਾਂ ਆਪਾਂ ਬੇਸਿਕ ਤੋਂ ਕੰਟੀਨਿਊ ਕਰੀਏ। ਤੇ ਬੇਸਿਕ ਪਹਿਲੀ ਹੋਊਗੀ ਆਪਣੇ ਪਹਿਲੇ ਮੰਥਲੀ ਮੰਥ ਦੀ ਹੋਊਗੀ ਟਵੰਟੀ ਰੁਪੀਜ਼, ਵੀਹ ਰੁਪਈਏ। ਪਹਿਲੇ ਤਿੰਨ ਦਿਨ ਆਪਾਂ ਨੂੰ ਫ੍ਰੀ ਹੋਣਗੇ ਤਾਂ ਕਿ ਆਪਾਂ ਟਰਾਇਲ ਲੈ ਸਕੀਏ ਵੀ ਇਹ ਕਿਵੇਂ ਕੰਮ ਕਰਦੀ ਆ, ਕੀ ਹੁੰਦੀ ਆ। ਜਦੋਂ ਤੁਸੀਂ ਬੇਸਿਕ 'ਚ ਜਾਓਗੇ ਨਾ ਤਾਂ ਤੁਹਾਡੇ ਮੂਹਰੇ ਆਹ ਕ੍ਰੈਡਿਟ ਔਰ ਡੈਬਿਟ ਕਾਰਡ ਦੀ ਡਿਟੇਲ ਭਰਨ ਵਾਸਤੇ ਆਉਣਗੇ, ਅਕਾਊਂਟ ਡਿਟੇਲ ਭਰ ਦਿਓ। ਪੇਮੈਂਟ ਤੋਂ ਬਾਅਦ ਤੁਹਾਡੇ ਮੂਹਰੇ ਆਹ ਇੰਟਰਫੇਸ ਆਊਗਾ, ਫਸਟ ਨੇਮ ਤੇ ਲਾਸਟ ਨੇਮ। ਇੱਥੇ ਤੁਸੀਂ ਉਹੀ ਨਾਮ ਭਰਨਾ ਜਿਹੜਾ ਤੁਸੀਂ ਪਹਿਲਾਂ ਭਰਿਆ ਸੀਗਾ ਵੀਡੀਓ ਸਟਾਰਟ ਕਰਦੇ ਵਕਤ। ਆਪਦਾ ਡਿਟੇਲ ਭਰਨ ਤੋਂ ਬਾਅਦ ਤੁਹਾਡੇ ਮੂਹਰੇ ਆਊਗਾ where would you like to sell, online store ਬਣਾਉਣਾ, ਇਨ ਪਰਸਨ ਐਟ ਇਵੈਂਟਸ ਮਤਲਬ ਮਾਰਕੀਟ ਜਾਂ ਉਹੋ ਜਿਹੀਆਂ ਚੀਜ਼ਾਂ ਕਰਨੀਆਂ, ਸੋਸ਼ਲ ਮੀਡੀਆ ਮਤਲਬ ਫੇਸਬੁੱਕ ਜਾਂ ਇੰਸਟਾਗ੍ਰਾਮ ਜਾਂ ਟਿਕਟੋਕ 'ਤੇ ਆਪਣਾ ਸੈੱਲ ਕਰਨੇ ਆ, in person at a retail store, an existing website or blog ਤੇ online market place. Online market place ਦਾ ਮਤਲਬ ਕਿ ਈ ਟੀ ਐਸ ਵਾਈ ਤੇ Amazon ਜਾਂ ਉਹੋ ਜਿਹੀਆਂ ਚੀਜ਼ਾਂ ਵੀ ਜਿਹੜੇ ਫਲਿੱਪਕਾਰਟ ਹੋ ਗਏ, ਉਹਨਾਂ ਉੱਤੇ ਆਪਣਾ ਪ੍ਰੋਡਕਟ ਔਨਲਾਈਨ ਸੇਲ ਕਰਨਾ ਤਾਂ ਆਪਾਂ ਔਨਲਾਈਨ ਮਾਰਕੀਟ ਪਲੇਸ ਨੂੰ ਚੂਜ਼ ਕਰ ਸਕਦੇ ਹਾਂ। ਤੇ ਬਟ ਆਪਾਂ ਕਰਨਾ ਗਾ ਆਪਦੀ ਆਪਾਂ ਵੈਬਸਾਈਟ ਬਣਾਉਣੀ ਆ, ਤਾਂ ਕਰਕੇ ਆਪਾਂ ਐਨ ਔਨਲਾਈਨ ਸਟੋਰ ਵੱਲ ਜਾਵਾਂਗੇ। ਨਿਊ ਬਿਜ਼ਨਸ ਜਾਂ ਐਗਜ਼ਿਸਟਿੰਗ ਬਿਜ਼ਨਸ, ਆਪਾਂ ਹੈਗਾ ਨਿਊ ਬਿਜ਼ਨਸ, ਆਪਣਾ ਨਵਾਂ ਆਈਡੀਆ ਇਹ, ਤਾਂ ਕਰਕੇ ਆਪਾਂ ਨਵੇਂ ਬਿਜ਼ਨਸ ਵੱਲ ਨਿਊ ਬਿਜ਼ਨਸ ਫॉर ਔਰ ਆਈਡੀਆ ਆਪਾਂ ਜਾਵਾਂਗੇ। ਹੁਣ ਇਹ ਆਉਂਦੇ ਆ ਵੀ ਤੁਸੀਂ ਕੀ ਵੇਚਣਾ ਚਾਹੁੰਦੇ ਹੋ ਆਪਦੇ ਵੈਬਸਾਈਟ ਤੇ। Product I buy or make myself, ਤੁਸੀਂ ਪ੍ਰੋਡਕਟ ਆਪ ਬਣਾਉਂਦੇ ਹੋ ਤੇ ਆਪ ਹੀ ਉਸ ਨੂੰ ਗਾਂਹ ਸੇਲ ਕਰਨਾ ਚਾਹੁੰਦੇ ਹੋ, ਤਾਂ ਆਪਾਂ product I buy or make myself ਜਾ ਸਕਦੇ। DROPSHIPPING ਪ੍ਰੋਡਕਟਸ, ਜਿਹੜੇ ਆਪਾਂ ਕਿਸੇ ਥਰਡ ਪਾਰਟੀ ਵੈਬਸਾਈਟ ਤੋਂ ਆਪਾਂ ਪ੍ਰੋਡਕਟ ਆਪਣੀ ਵੈਬਸਾਈਟ ਤੇ ਅਪਲੋਡ ਕਰਦੇ ਹਾਂ ਤੇ ਉਸ ਨੂੰ ਗਾਂਹ ਸੇਲ ਕਰਦੇ ਹਾਂ। ਤੇ ਪ੍ਰਿੰਟ ਔਨ ਡਿਮਾਂਡ ਕੀ ਹੁੰਦਾ? ਪ੍ਰਿੰਟ ਔਨ ਡਿਮਾਂਡ ਹੁੰਦਾ ਵੀ ਆਪਣਾ ਆਪਣੀਆਂ ਟੀ-ਸ਼ਰਟ ਆ, ਉਸ ਨੂੰ ਆਪਾਂ ਕਿਸੇ ਹੋਰ ਮੈਨੂਫੈਕਚਰ ਨੂੰ ਆਪਾਂ ਸਿੱਧਾ ਆਰਡਰ ਕਹਿ ਦਿੰਦੇ ਹਾਂ, ਆਪਾਂ ਡਿਜ਼ਾਈਨ ਉਸ ਨੂੰ ਅਪਲੋਡ ਕਰ ਦਿੰਦੇ ਹਾਂ ਤੇ ਉਹ ਜਦੋਂ ਆਰਡਰ ਆਉਂਦਾ ਤਾਂ ਸਿੱਧਾ ਉਸ ਨੂੰ ਡਿਲੀਵਰ ਕਰ ਦਿੰਦਾ ਹੈਗਾ ਕਸਟਮਰ ਕੋਲ। ਤੇ ਉਸ ਤੋਂ ਬਾਅਦ ਆਉਂਦਾ ਡਿਜੀਟਲ ਪ੍ਰੋਡਕਟਸ। ਡਿਜੀਟਲ ਪ੍ਰੋਡਕਟਸ ਦਾ ਮਤਲਬ ਹੁੰਦਾ ਮਿਊਜ਼ਿਕ ਜਾਂ ਕੋਈ ਉਹੋ ਜਿਹੀਆਂ ਚੀਜ਼ਾਂ ਜਾਂ ਕਹਿ ਲਓ ਹੈ ਨਾ ਵੀਡੀਓਜ਼ ਹੋ ਗਈਆਂ, ਮਿਊਜ਼ਿਕ ਹੋ ਗਿਆ, ਉਹ ਆਪਾਂ ਹੈ ਨਾ ਆਪਣੀ ਵੈਬਸਾਈਟ 'ਤੇ ਅਗਾਂਹ ਉਹਨੂੰ ਸੇਲ ਕਰ ਸਕਦੇ ਹਾਂ, ਜਾਂ ਜਿਵੇਂ ਕਹਿ ਲਓ ਬੀਟਾਂ ਆਪਾਂ ਬਣਾਉਂਦੇ ਹਾਂ ਹਨਾ, ਗਾਣੇ ਬਣਾਉਣ ਲਈ ਮਿਊਜ਼ਿਕ ਕਰਦੇ ਹਾਂ, ਕਾਪੀਰਾਈਟ ਆਪਾਂ ਕਲੇਮ ਕਰ ਲੈਂਦੇ ਹਾਂ ਤੇ ਉਸ ਨੂੰ ਅਗਾਂਹ ਸੇਲ ਕਰ ਸਕਦੇ ਹਾਂ ਆਪਣੀ ਵੈਬਸਾਈਟ ਤੇ, ਤਾਂ ਉਹ ਹੋ ਜਾਂਦੀ ਆ ਡਿਜੀਟਲ ਪ੍ਰੋਡਕਟਸ। ਤੇ ਸਰਵਿਸਿਸ ਮਤਲਬ ਕਿ ਕੋਚਿੰਗ ਕਰਦੇ ਹਾਂ, ਹਾਊਸਕੀਪਿੰਗ ਕਰਦੇ ਹਾਂ, ਕੰਸਲਟਿੰਗ ਕਰਦੇ ਹਾਂ, ਉਹ ਚੀਜ਼ਾਂ ਆਪਾਂ ਕਰ ਸਕਦੇ ਹਾਂ, ਜਾਂ ਆਪਾਂ ਡਿਸਾਈਡ ਲੇਟਰ। ਬਟ ਆਪਾਂ dropshipping products mainly sale ਕਰਨੇ ਆ ਤਾਂ ਆਪਾਂ DROPSHIPPING ਪ੍ਰੋਡਕਟਸ ਵੱਲ ਜਾਵਾਂਗੇ। ਤਾਂ ਜਦੋਂ ਤੁਸੀਂ Shopify ਦਾ ਆਪਦਾ ਸਟੋਰ ਬਣ ਜੂਗਾ ਤੁਹਾਡਾ ਨਾ, ਤੁਹਾਡੇ ਮੂਹਰੇ ਆਹ ਇੰਟਰਫੇਸ ਆਊਗੀ। ਇਹ 'ਚ ਆਪਾਂ ਨੂੰ ਸੈਟਅਪ ਗਾਈਡ ਦਿੱਤੀ ਹੋਊਗੀ, ਜਿਹ 'ਚ ਆਪਾਂ ਨੂੰ ਅੱਠ ਗਾਈਡ ਮਿਲ ਅੱਠ ਗਾਈਡ ਮਿਲਣਗੀਆਂ, ਆਪਾਂ ਉਹ ਕੰਪਲੀਟ ਕਰਨੀ ਆ ਤੇ ਆਪਣੀ ਵੈਬਸਾਈਟ ਪੂਰੀ ਬਣ ਜੂਗੀ। ਤੇ ਆ ਪਹਿਲਾਂ ਜਿਵੇਂ ਇੱਥੇ ਆ ਜਾਂਦਾ find product to sell, add a custom domain, design your store. ਤੇ ਉਸ ਤੋਂ ਬਾਅਦ ਇੱਧਰ ਆਰਡਰਸ ਆ ਜਾਂਦੇ ਨੇ। ਆਰਡਰਸ ਮਤਲਬ ਜਿਵੇਂ ਜੋ ਤੁਹਾਨੂੰ ਆਰਡਰ ਆਏ ਨੇ ਉਹ ਸਾਰੇ ਇੱਥੇ ਡਿਟੇਲ ਮਿਲ ਜੂਗੀ। ਤੇ ਆ ਜਿਹੜੇ ਪ੍ਰੋਡਕਟ ਨੇ ਉਹ ਪ੍ਰੋਡਕਟ ਜਿਹੜੇ ਤੁਸੀਂ ਆਪਣੀ ਵੈਬਸਾਈਟ ਤੋਂ ਕਿਸੇ ਥਰਡ ਪਾਰਟੀ ਤੋਂ ਯੂਜ਼ ਕੀਤੇ ਹੋਏ ਨੇ, ਉਹ ਪ੍ਰੋਡਕਟ ਇੱਥੇ ਸ਼ੋਅ ਹੋ ਜਾਣਗੇ। ਥਰਡ ਪਾਰਟੀ ਵੈਬਸਾਈਟ ਜੇ ਮੈਂ ਤੁਹਾਨੂੰ ਦੱਸਾਂ, ਤੁਸੀਂ ਸੀਜੇ DROPSHIPPING ਨੂੰ ਚੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਆਉਂਦਾ ਕਸਟਮਰ, ਜੋ ਲੋਕਾਂ ਨੇ ਤੁਹਾਡੇ ਪ੍ਰੋਡਕਟ ਖਰੀਦੇ ਨੇ ਉਸ ਦੀ ਡਿਟੇਲ ਇੱਥੇ ਆ ਜਾਊ, ਕੀ ਉਹਨਾਂ ਦਾ ਨਾਮ ਆ, ਕੀ ਉਹਨਾਂ ਨੇ ਪ੍ਰੋਡਕਟ ਖਰੀਦੇ ਨੇ। ਤੇ ਉਸ ਤੋਂ ਬਾਅਦ ਮਾਰਕੀਟ ਮਾਰਕੀਟਸ ਮਾਰਕੀਟ ਮਤਲਬ ਕਿ ਤੁਸੀਂ ਇੰਡੀਆ 'ਚ ਆਪਣੀ ਵੈਬਸਾਈਟ ਯੂਜ਼ ਕਰਨੀ ਆ ਜਾਂ ਕਿਸੇ ਇੰਟਰਨੈਸ਼ਨਲ DROPSHIPPING ਕਰਨੀ ਆ, ਤਾਂ ਜਾਂ ਕਿਸੇ ਹੋਰ ਕਿਸੇ ਕੰਟਰੀ 'ਚ ਆਪਣੀ ਵੈਬਸਾਈਟ ਖੋਲ੍ਹਣੀ ਆ, ਤਾਂ ਉਹ ਉੱਥੇ ਆਪਾਂ ਇਸ ਨੂੰ ਚੇਂਜ ਕਰ ਸਕਦੇ ਮਾਰਕੀਟ ਨੂੰ, ਆਪਾਂ ਉਹ ਪ੍ਰਾਈਸ ਰੱਖ ਸਕਦੇ ਹਾਂ, ਉਹ ਕਰੰਸੀ ਆਪਾਂ ਰੱਖ ਸਕਦੇ ਹਾਂ। ਤੇ ਉਸ ਤੋਂ ਬਾਅਦ ਔਨਲਾਈਨ ਸਟੋਰ ਆ ਜਾਂਦਾ ਗਾ। ਔਨਲਾਈਨ ਸਟੋਰ 'ਚ ਆਪਾਂ ਨੂੰ ਥੀਮਸ ਮਿਲ ਜਾਣਗੀਆਂ। ਥੀਮਸ ਮਤਲਬ ਆਪਾਂ ਆਪਾਂ ਨੂੰ ਕੋਈ ਕੋਡਿੰਗ ਨਹੀਂ ਕਰਨੀ ਪੈਣੀ ਆਪਣੀ ਵੈਬਸਾਈਟ ਬਣਾਉਣ ਨੂੰ। ਆਪਾਂ ਨੂੰ ਇੱਥੇ ਪੇਡ ਥੀਮਸ ਵੀ ਮਿਲ ਜਾਣਗੀਆਂ, ਆਪਾਂ ਨੂੰ ਫ੍ਰੀ ਵੀ ਮਿਲ ਜਾਣਗੀਆਂ, ਜਿਹੜੀ Shopify ਆਪ ਆਪਾਂ ਨੂੰ ਆਫਰ ਕਰਦਾ ਗਾ। ਆਪਾਂ ਨੂੰ ਇੱਕ ਬੇਸਿਕਲੀ ਇੱਕ ਟੈਂਪਲੇਟ ਮਿਲਦਾ ਗਾ, ਬਸ ਉਹ ਟੈਂਪਲੇਟ ਆਪਣੀ ਵੈਬਸਾਈਟ ਤੇ ਯੂਜ਼ ਕਰਨਾ। ਇੱਕ ਥੀਮ ਚੂਜ਼ ਕਰਨੀ ਪੈਣੀ ਹੈ ਜੋ ਅਟਰੈਕਟਿਵ ਲੱਗੇ, ਜੋ ਤਾਂ ਕਿ ਜੋ ਵੀ ਇਹ ਕਸਟਮਰ ਆ ਉਹ ਆਪਣਾ ਪ੍ਰੋਡਕਟ ਬਾਏ ਕਰ ਸਕੇ। ਤਾਂ ਉਸ ਤੋਂ ਬਾਅਦ ਐਪਸ ਆ ਜਾਣਗੇ। ਮੈਂ ਤੁਹਾਨੂੰ ਦੱਸ ਦਿੰਦਾ, ਸੀਜੇ DROPSHIPPING ਤੁਸੀਂ ਚੂਜ਼ ਕਰ ਸਕਦੇ ਹੋ ਜੇ ਤੁਸੀਂ DROPSHIPPING ਨੂੰ ਸਟਾਰਟ ਕਰਨਾ, ਇੱਕ ਥਰਡ ਪਾਰਟੀ ਵੈਬਸਾਈਟ ਆ। ਤਾਂ ਪਹਿਲਾਂ ਆਪਾਂ ਨੂੰ ਲੌਗਇਨ ਉਹ 'ਚ ਵੀ ਕਰਨਾ ਪੈਣਾ ਸੀਜੇ DROPSHIPPING 'ਚ। ਤੇ ਆਪਾਂ ਸੀਜੇ DROPSHIPPING ਪਹਿਲਾਂ ਆਪਾਂ ਗੂਗਲ ਤੇ ਆ ਕੇ ਸੇਮ ਪ੍ਰੋਸੀਜਰ ਆ, ਤੇ ਆਪਾਂ ਉਹ ਵੈਬਸਾਈਟ ਖੋਲ੍ਹ ਲੈਣੀ ਆ। ਆਪਾਂ ਪਹਿਲਾਂ ਰਜਿਸਟਰ ਕਰ ਲੈਣੀ ਆ। ਤਾਂ ਜਦੋਂ ਤੁਸੀਂ ਸਾਈਨ ਅਪ ਕਰਨ ਜਾਓਗੇ ਤਾਂ ਤੁਹਾਡੇ ਮੂਹਰੇ ਇੰਟਰਫੇਸ ਆਊਗਾ। ਆਪਾਂ ਨੂੰ ਈਮੇਲ ਨਾਲ ਕਰਨੀ ਪੈਣੀ ਆ ਆਪਣੀ ਵੈਬਸਾਈਟ ਤੇ, ਆਪਾਂ ਡਿਟੇਲ ਭਰਨੀ ਪੈਣੀ, ਆਪਾਂ ਨੂੰ ਈਮੇਲ ਨਾਲ ਕੰਟੀਨਿਊ ਕਰਨਾ ਪੈਣਾ। ਤਾਂ ਯੂਜ਼ਰ ਨੇਮ ਤੁਸੀਂ ਕੋਈ ਵੀ ਰੱਖ ਸਕਦੇ ਹੋ। ਜੇ ਬਿਜ਼ਨਸ ਦਾ ਨਾਮ ਰੱਖਣਾ ਹੈਗਾ ਤਾਂ ਬਿਜ਼ਨਸ ਦਾ ਨਾਮ ਵੀ ਆਪਾਂ ਰੱਖ ਸਕਦੇ ਹਾਂ। ਫੋਰ ਐਗਜ਼ਾਮਪਲ ਮੈਂ ਆਪਣਾ ਹੀ ਨਾਮ ਰੱਖ ਸਕਦਾ ਗਾ। ਤਾਂ ਪਰਸਨਲ ਇਨਫੋਰਮੇਸ਼ਨ ਭਰਨ ਤੋਂ ਬਾਅਦ ਆਪਣੀ ਰਜਿਸਟ੍ਰੇਸ਼ਨ ਹੋ ਜਾਂਦੀ ਆ। ਤੇ ਹੁਣ ਆਪਾਂ ਨੂੰ ਆਉਂਦਾ ਗਾ which platform are you running. ਤਾਂ ਆਪਾਂ Shopify ਤੇ ਆਪਣਾ ਅਕਾਊਂਟ, ਆਪਣਾ ਸਟੋਰ ਬਣਾਇਆ ਸੀ, ਤਾਂ ਆਪਾਂ Shopify ਨੂੰ ਇੱਥੇ ਚੂਜ਼ ਕਰਾਂਗੇ।
ਤਾਂ ਉਸ ਤੋਂ ਬਾਅਦ ਆਉਂਦੀ ਆ ਦੂਜੀ, how many orders do you need to process per day? ਤਾਂ ਮੇਨਲੀ ਆਪਾਂ ਇੱਥੇ ਜੇ ਆਪਾਂ ਲਈਏ, ਹਜੇ ਆਪਣੀ ਸਟਾਰਟਿੰਗ ਆ, ਤਾਂ ਆਪਾਂ ਛੇ ਟੂ ਪੰਜਾਹ ਆਪਾਂ ਕਰ ਸਕਦੇ ਹਾਂ, ਜੋ ਆਪਣੀ ਮੇਰੇ ਖਿਆਲ 'ਚ ਡੇਲੀ ਦੀ ਆਪਣੀ ਬਣ ਜਾਣੀ ਆਰਾਮ ਨਾਲ। ਅਤੇ what categories of product do you mainly market? ਆਪਾਂ ਹਜੇ ਸਿਲੈਕਟ ਨਹੀਂ ਕੀਤਾ ਆਪਾਂ ਕਿਹੜੀ ਨੀਸ਼ 'ਤੇ ਕੰਮ ਕਰਨਾ ਗਾ, ਅਤੇ ਸੋ ਆਪਾਂ ਇੱਥੋਂ ਕੁਛ ਵੀ ਚੂਜ਼ ਕਰ ਲਈਏ। ਬਟ ਮੈਂ ਜੇ ਤੁਹਾਨੂੰ ਸਹੀ ਦੱਸਾਂ ਤਾਂ ਤੁਸੀਂ ਨੋਰਮਲੀ ਕੋਈ ਚੀਜ਼ ਰੱਖਿਓ ਜੇ ਮਲੀ ਜਿਹੜਾ ਪ੍ਰੋਡਕਟ ਆਪਾਂ ਨੂੰ ਮਿਲ ਜੇ, ਸੌਖਾ ਮਿਲ ਜੇ ਲੱਭਣਾ ਹੋਵੇ। ਬਟ ਮੈਂ ਯੂਨਿਕ ਪ੍ਰੋਡਕਟ ਦੀ ਗੱਲ ਕਰਦਾ ਗਾ, ਜਿਹੜਾ ਨੋਰਮਲੀ ਆਪਾਂ ਨੂੰ ਮਾਰਕੀਟ 'ਚ ਨਾ ਮਿਲੇ, ਕਿਉਂਕਿ ਜੇ ਉਹ ਪ੍ਰੋਡਕਟ ਨੋਰਮਲੀ ਮਾਰਕੀਟ 'ਚ ਆਪਾਂ ਨੂੰ ਮਿਲਦਾ ਗਾ ਤਾਂ ਉਹਦਾ ਕੋਈ ਫਾਇਦਾ ਨਹੀਂ ਗਾ ਕਿ ਲੋਕ ਉਸ ਨੂੰ ਜਾ ਕੇ ਹੈ ਨਾ ਔਨਲਾਈਨ ਸਟੋਰ 'ਤੇ ਬਾਏ ਕਰਨਗੇ। ਅਤੇ ਤਾਂ ਕਰਕੇ ਮੈਂ ਕਹਿੰਦਾ ਕਿ ਆਪਾਂ ਯੂਨਿਕ ਪ੍ਰੋਡਕਟ ਕੋਈ ਚੂਜ਼ ਕਰੀਏ। ਤਾਂ ਉਸ 'ਚ ਤੁਸੀਂ ਦੇਖ ਸਕਦੇ ਹੋ ਯੂਨਿਕ ਪ੍ਰੋਡਕਟ 'ਚ ਜਵੈਲਰੀ, ਵਾਚਿਸ, ਮੈਨਜ਼ ਕਲੋਥਿੰਗ ਤੁਸੀਂ ਜਾ ਜਾ ਸਕਦੇ ਹੋ ਅਤੇ ਹੋਰ ਵੀ ਕਈ ਹੈਗੇ ਹੈਗੇ ਨੇ, ਬਟ ਚਲੋ ਆਪਾਂ ਨੈਕਸਟ ਕਰਦੇ ਹਾਂ। ਅਤੇ ਆਪਾਂ ਲੌਗਇਨ ਕਰਨ ਤੋਂ ਬਾਅਦ ਆਪਣੀ ਵੈਬਸਾਈਟ ਦਾ ਵੈਬਸਾਈਟ ਸੀ ਜੇ DROPSHIPPING 'ਚ ਆਪਣਾ ਅਕਾਊਂਟ ਮੇਨਲੀ ਬਣ ਜੂਗਾ। ਅਤੇ ਹੁਣ ਆਪਾਂ ਮੇਨ ਹੈਗਾ ਆਪਾਂ ਇਸ ਨੂੰ ਆਪਣੀ ਵੈਬਸਾਈਟ ਨਾਲ ਕਿਵੇਂ ਲਿੰਕ ਕਰਨਾ, ਕਿਵੇਂ ਆਪਾਂ ਸ਼ੋਪੀਫਾਈ ਨਾਲ ਲਿੰਕ ਕਰਨਾ। ਤਾਂ ਇੱਥੇ ਕਨੈਕਟ ਮਾਈ ਸਟੋਰ ਆ ਰਿਹਾ ਗਾ, ਜੇ ਤੁਸੀਂ ਥੋੜ੍ਹਾ ਜਿਹਾ ਥੱਲੇ ਸਕਰੋਲ ਕਰੋਗੇ ਤਾਂ ਆਪਾਂ ਕਨੈਕਟ ਮਾਈ ਸਟੋਰ 'ਚ ਜਾ ਵੜਨਾ ਗਾ ਅਤੇ ਉੱਥੇ ਆਪਾਂ ਨੂੰ ਸ਼ੋਪੀਫਾਈ ਦਾ ਆਪਸ਼ਨ ਆਊਗਾ, ਆਪਾਂ ਸ਼ੋਪੀਫਾਈ 'ਤੇ ਜਾ ਵੜਨਾ। ਹੁਣ ਆਪਾਂ ਨੂੰ ਸ਼ੋਪੀਫਾਈ ਐਪ ਸਟੋਰ 'ਚ ਆਪਾਂ ਵੈਸੇ ਗਾਂਹ ਖੁੱਲ੍ਹ ਜੂਗੀ ਅਤੇ ਉੱਥੇ ਆਪਾਂ ਨੂੰ ਇਹ ਇੰਸਟਾਲ ਕਰਨਾ ਪੈਣਾ। ਤਾਂ ਇਸ ਨੂੰ ਆਪਾਂ ਇੰਸਟਾਲ ਕਰਾਂਗੇ ਅਤੇ ਹੁਣ ਆਪਣਾ ਅਕਾਊਂਟ ਸਕਸੈਸਫੁਲੀ ਲਿੰਕ ਹੋ ਗਿਆ ਗਾ ਸ਼ੋਪੀਫਾਈ ਨਾਲ। ਇੰਸਟਾਲ ਐਪਸ 'ਚ ਆਪਣਾ ਆਉਣ ਲੱਗ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਐਪਸ 'ਚ ਜਾਓਗੇ ਜਦੋਂ ਥੱਲੇ ਐਪਸ 'ਤੇ ਕਲਿੱਕ ਕਰੋਗੇ ਤਾਂ ਉੱਥੇ ਸੀ ਜੇ DROPSHIPPING ਆਉਣ ਲੱਗ ਜੂਗਾ ਅਤੇ ਇਸ ਨੂੰ ਜਦੋਂ ਖੋਲ੍ਹੋਗੇ ਤਾਂ ਆਪਣੀ ਡਿਟੇਲ ਆ ਜੂਗੀ ਆਪਣੀ ਸਾਰੀ ਉਹ DROPSHIPPING ਦੀ। ਤਾਂ ਹੁਣ ਆਪਣਾ ਅਕਾਊਂਟ ਬਣ ਚੁੱਕਾ ਹੈਗਾ ਅਤੇ ਆਪਣੀ ਵੈਬਸਾਈਟ 'ਚ ਸੀ ਜੇ DROPSHIPPING ਲਿੰਕ ਵੀ ਹੋ ਚੁੱਕੀ ਆ। ਤਾਂ ਹੁਣ ਆਉਣ ਵਾਲੀਆਂ ਵੀਡੀਓ 'ਚ ਮੈਂ ਦੱਸੂਗਾ ਕਿ ਕਿਵੇਂ ਆਪਾਂ ਪ੍ਰੋਡਕਟ ਨੂੰ ਲੱਭਣਾ, ਕਿਵੇਂ ਇੱਕ ਯੂਨਿਕ ਪ੍ਰੋਡਕਟ ਆਪਾਂ ਚੂਜ਼ ਕਰਨਾ ਕਿ ਜਿੱਥੋਂ ਆਪਾਂ ਨੂੰ ਸੇਲ ਆਉਣ ਲੱਗ ਜੇ। ਤਾਂ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਹ ਪੰਜਾਬ ਦਾ ਪਹਿਲਾ ਫਾਈਨੈਂਸ਼ੀਅਲ ਐਜੂਕੇਸ਼ਨ ਚੈਨਲ ਆ ਜਿਹੜਾ ਲੋਕਾਂ ਨੂੰ, ਬੱਚਿਆਂ ਨੂੰ ਪੰਜਾਬੀ 'ਚ ਵਿੱਤ ਸਿੱਖਿਆ ਦੇ ਰਿਹਾ। ਕਿਉਂਕਿ ਸਾਡਾ ਮੇਨ ਮੋਟਿਵ ਇਹੀ ਹੈ ਕਿ ਆਉਣ ਵਾਲੀ ਪੀੜ੍ਹੀ ਇੰਨੀ ਕੁ ਐਜੂਕੇਟ ਬਣ ਜੇ, ਇੰਨੀ ਕੁ ਫਾਈਨੈਂਸ਼ੀਅਲੀ ਸਟੇਬਲ ਬਣ ਜੇ, ਫਾਈਨੈਂਸ਼ੀਅਲੀ ਸਟਰੋਂਗ ਬਣ ਜੇ ਕਿ ਆਹ drop shipping, stock market, mutual fund ਅਤੇ ਕ੍ਰਿਪਟੋ ਕਰੰਸੀ ਉਹਨਾਂ ਵਾਸਤੇ ਨੋਰਮਲ ਚੀਜ਼ਾਂ ਬਣ ਜਾਣ। ਅਤੇ ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਅਤੇ ਜੇ ਕਿਸੇ ਨੇ ਲਾਈਕ ਨਹੀਂ ਕੀਤਾ ਜਾਂ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ।